ਆਹ ਦੇਖ ਲਓ, ਪਤੰਗਬਾਜ਼ੀ ਨੂੰ ਲੈ ਕੇ ਕਿਸ ਤਰ੍ਹਾਂ ਹੋ ਗਿਆ ਵੱਡਾ ਹੰਗਾਮਾ। ਦੱਸ ਦਈਏ ਕਿ ਜਲੰਧਰ ਬਸਤੀ ਦਾਨਸ਼ਮੰਦਾਂ ਦੇ ਕੋਲ ਪੈਂਦੇ ਵਾਲਮੀਕੀ ਮੁਹੱਲੇ ਦੇ ਵਿੱਚ ਕੁਝ ਸ਼ਰਾਰਤੀ ਅਨਸਰਾਂ ਵੱਲੋਂ ਪਤੰਗਬਾਜ਼ੀ ਨੂੰ ਲੈ ਕੇ ਇੱਟਾਂ ਰੋੜੇ ਚਲਾਏ ਗਏ। ਉਸੇ ਹੀ ਗਲੀ ਦੇ ਵਿੱਚ ਇੱਕ ਵਿਧਵਾ ਔਰਤ ਦੀ ਬੇਟੀ ਦਾ ਵਿਆਹ ਸੀ, ਜੋ ਕਿ ਰਿਸ਼ਤੇਦਾਰ ਅੰਮ੍ਰਿਤਸਰ ਤੋਂ ਆਏ ਹੋਏ ਸਨ। ਉਹਨਾਂ ਦੀਆਂ ਗੱਡੀਆਂ ਵੀ ਇਸ ਪਤੰਗਬਾਜ਼ੀ ਦੇ ਝਗੜੇ ਵਿੱਚ ਨੁਕਸਾਨੀਆਂ ਗਈਆਂ। ਮੌਕੇ ਤੇ ਥਾਣਾ ਨੰਬਰ 5 ਦੀ SHO ਆਪਣੀ ਪੂਰੀ ਟੀਮ ਦੇ ਨਾਲ ਪੁੱਜੇ ਅਤੇ ਮੌਕੇ ਦਾ ਲਿਆ ਜਾਇਜ਼ਾ। ਕਿਹਾ ਕਿ ਜਲਦ ਤੋਂ ਜਲਦ ਅਪਰਾਧੀਆਂ ਨੂੰ ਫੜ ਕੇ ਉਹਨਾਂ ਦੇ ਉੱਪਰ ਕਰਾਂਗੇ ਬਣਦੀ ਕਾਨੂੰਨੀ ਕਾਰਵਾਈ। ਜਲੰਧਰ ਤੋਂ ਮਨਪ੍ਰੀਤ ਸਿੰਘ ਅਤੇ ਹਰੀਸ਼ ਭੰਡਾਰੀ ਦੀ ਇਹ ਪੂਰੀ ਰਿਪੋਰਟ।
ਕੀ ਨਾਮ ਆਪਣਾ?
ਮੇਰਾ ਨਾਮ ਆਸ਼ਾ ਹੈ।
ਕਿਹੜਾ ਮਹੱਲਾ ਕਿਹੜਾ?
ਮੈਂ ਵਾਲਮੀਕੀ ਮਹੱਲੇ ਦਾਨਸ਼ਮੰਦਾ ਚ ਰਹਿੰਦੀ ਹਾਂ।
ਕੀ ਗੱਲ ਕੀ ਹੋਈ ਹੈ?
ਮੇਰਾ ਪਤੀ ਨਹੀਂ ਹੈ, ਮੈਂ ਵਿਧਵਾ ਜਨਾਨੀ ਆ। ਮੇਰੀ ਬੇਟੀ ਦੇ ਸ਼ਗਨ ਵਾਲੇ ਆਏ ਸੀ। ਇਹਨਾਂ ਨੇ ਇੱਟਾਂ ਰੋੜਾ ਆਪਸ ਵਿੱਚ ਚਲਾਇਆ, ਉਹਨਾਂ ਦੀਆਂ ਸਾਰੀਆਂ ਗੱਡੀਆਂ ਚੂਰੋ ਚੂਰ ਕਰ ਦਿੱਤੀਆਂ। ਦੱਸੋ, ਮੇਰੀ ਬੇਟੀ ਨੇ ਉੱਥੇ ਵਸਣਾ ਆ, ਮੈਂ ਕਿਵੇਂ ਵਸਾਉਂਗੀ ਆਪਣੀ ਬੱਚੀ ਨੂੰ ਉੱਥੇ? ਸਾਰੀ ਉਮਰ ਦੀ ਇਹਨਾਂ ਨੇ ਬਦਨਾਮੀ ਦਵਾਤੀ ਹੈ ਮੇਰੀ ਬੱਚੀ ਨੂੰ।
ਕੀ ਗੱਲ ਕੀ ਹੋਈ, ਪਤਾ ਨਹੀਂ ਲੱਗਾ ਕੁਝ?
ਕੋਈ ਪਤਾ ਨਹੀਂ, ਅਸੀਂ ਤਾਂ ਖਾਣਾ ਖਵਾ ਰਹੇ ਸੀਗੇ ਉਹਨਾਂ ਨੂੰ। ਮੈਨੂੰ ਕਿਸੇ ਨੇ ਜਾ ਕੇ ਦੱਸਿਆ ਕਿ ਤੁਹਾਡੇ ਪ੍ਰਾਹੁਣੇ ਆਏ, ਉਹਨਾਂ ਦੀਆਂ ਗੱਡੀਆਂ ਟੁੱਟ ਗਈਆਂ। ਅਸੀਂ ਸਾਰੇ ਨੱਠ ਕੇ ਬਾਹਰ ਆਏ। ਅਸੀਂ ਰੋਕਣ ਦੀ ਬਹੁਤ ਕੋਸ਼ਿਸ਼ ਕੀਤੀ ਉਹਨਾਂ ਨੂੰ। ਆਵਾਜ਼ਾਂ ਸਾਰੇ ਮੁਹੱਲੇ ਨੇ ਦਿੱਤੀਆਂ ਵੀ ਪ੍ਰਾਹੁਣਿਆਂ ਦੀਆਂ ਗੱਡੀਆਂ ਆ, ਪਰ ਉਹ ਰੁਕੇ ਨਹੀਂ। ਦੋਨੇ ਧਿਰਾਂ ਇੰਨਾ ਕਰੋੜਾ ਚਲਾਇਆ ਨਾ ਕਿ ਲੋਕਾਂ ਨੇ ਆਪਣਾ ਬਚਾਅ ਬੜੀ ਮੁਸ਼ਕਲ
ਭੈਣ ਜੀ, ਚਲਾਨ ਦਾ ਕਾਰਨ ਕੀ, ਲੜਾਈ ਝਗੜੇ ਦਾ ਕਾਰਨ?
ਪਤਾ ਨਹੀਂ ਜੀ, ਇਹਨਾਂ ਦੀ ਗੁੱਡੀਆਂ ਗੁੱਡੀਆਂ ਤੋਂ ਕੋਈ ਮੁੰਡਿਆਂ ਮੁੰਡਿਆਂ ਦੀ ਲੜਾਈ ਹੋਈ ਆ। ਇਧਰੋਂ ਮੁੰਡੇ ਬਾਹਰੋਂ ਆਏ ਹੋਏ ਸੀ। ਸਾਨੂੰ ਨਾਮ ਅਸੀਂ ਨੋਟ ਕਰਾਂਗੇ, ਅਸੀਂ ਪਹੁੰਚਾਵਾਂਗੇ ਤੁਹਾਡੇ ਤੱਕ ਕਿ ਉਹ ਮੁੰਡੇ ਕਿਹੜੇ ਆ।
ਠੀਕ ਹੈ।
ਮੈਨੂੰ ਇਹਦੀ ਕਾਰਵਾਈ ਕੀਤੀ ਜਾਵੇ। ਜੇ ਇਹਦੀ ਕਾਰਵਾਈ ਨਾ ਕੀਤੀ ਗਈ, ਮੈਂ ਉੱਪਰ ਜਾਊਂਗੀ, ਕਿਉਂਕਿ ਮੈਂ ਵਿਧਵਾ ਜਨਾਨੀ ਆ, ਮੇਰੇ ਦੋ ਬੇਟੀਆਂ ਆ, ਮੇਰਾ ਬੇਟਾ ਵੀ ਨਹੀਂ ਆ। ਇਸ ਟਾਈਮ ਤੇ ਮੈਂ ਇਕੱਲੀ ਆ। ਮੇਰੇ ਰਿਸ਼ਤੇਦਾਰ ਆਏ ਆ, ਇਹਨਾਂ ਨੇ ਬਹੁਤ ਜ਼ਿਆਦਾ ਮੇਰੀ ਬੇਇੱਜ਼ਤੀ ਹੋਈ ਹੈ ਇਸ ਚੀਜ਼ ਵਿੱਚ। ਤੁਸੀਂ ਦੱਸੋ ਮੈਂ ਕੀ ਕਰੂੰ? ਇਹਨਾਂ ਗੱਡੀਆਂ ਦਾ ਰਹਿਣ ਕੱਖ ਨਹੀਂ ਦਿੱਤਾ।
ਬਾਹਰੋਂ ਆਏ ਜਿਹੜੇ ਜਿਨ੍ਹਾਂ ਦੀ ਲੜਾਈ ਹੋਈ ਆ, ਪਰ ਜਿਹੜਾ ਨੁਕਸਾਨ ਤਾਂ ਜਿਹੜਾ ਮੁਹੱਲੇ ਵਾਲਿਆਂ ਦਾ ਹੋਇਆ ਦੱਸਿਆ ਜਾ ਰਿਹਾ, ਇੱਕ ਜਿਹੜਾ ਕੁੜੀ ਦਾ ਵਿਆਹ ਵੀ ਰੱਖਿਆ ਹੋਇਆ ਸੀਗਾ।
ਵਿਆਹ ਆ, ਭਤੀਜੀ ਮੇਰੀ ਆ।
ਹਾਂਜੀ ਹਾਂਜੀ। ਕਿਵੇਂ ਦੇਖਦੇ ਮਾਹੌਲ ਨੂੰ? ਇੱਕ ਪਾਸੇ ਤਿਉਹਾਰ ਦਾ ਦਿਨ ਆ ਤੇ ਦੂਜੇ ਪਾਸੇ ਇਹੋ ਜਿਹੀਆਂ ਚੀਜ਼ਾਂ।
ਇਹ ਬਹੁਤ ਬਹੁਤ ਗੰਦਾ ਮਾਹੌਲ ਆ ਜੀ।
ਅੱਛਾ ਜੀ।
ਸਰ, ਹੋਇਆ ਕੀ, ਪਤਾ ਲੱਗਾ ਕੁਝ?
ਨਹੀਂ, ਕੁਝ ਨਹੀਂ ਪਤਾ ਲੱਗਿਆ ਹੈਗਾ।
ਅੱਛਾ, ਲੜਾਈ ਦਾ ਕਾਰਨ ਤਾਂ ਪਤਾ ਹੀ ਨਹੀਂ ਲੱਗਾ ਹਾਲੇ ਤੱਕ?
ਲੜਾਈ ਦਾ ਹਜੇ ਤੱਕ ਨਹੀਂ ਪਤਾ ਲੱਗਿਆ।
ਤੇ ਸਰ, ਕਿੱਦਾਂ ਦੇਖਦੇ ਹੋ, ਘਰ ਵਿੱਚ ਵਿਆਹ ਵੀ ਰੱਖਿਆ, ਉਹਨਾਂ ਦੀ ਜਿਹੜੇ ਗੱਡੀਆਂ, ਜਿਹੜੇ ਪ੍ਰਾਹੁਣੇ ਆਏ ਘਰ ਦੇ, ਉਹਨਾਂ ਦੇ ਵੀ ਜਿਹੜੇ ਸ਼ੀਸ਼ੇ ਤੋੜ ਦਿੱਤੇ ਗੱਡੀਆਂ ਦੇ?
ਤੋੜੇ, ਗਲਤ ਗੱਲ ਹੈਗੀ, ਗਲਤ ਗੱਲ ਆ।
ਕਿਸੇ ਬੇਟੀ
ਹਾਲੇ ਵੀ ਤੋੜ ਦਿੱਤੇ। ਚਲੋ, ਕੰਟਰੋਲ ਤੋਂ ਇਨਫੋਰਮੇਸ਼ਨ ਆਈ ਸੀ ਕਿ ਕਟਰੇ ਮਹੱਲੇ ਲੜਾਈ ਹੋ ਰਹੀ ਆ। ਆਪਾਂ ਮੌਕੇ ਤੇ ਪਹੁੰਚੇ ਆ। ਇੱਥੇ ਪਤਾ ਲੱਗਾ ਕਿ ਪਹਿਲਾਂ ਲੜਾਈ ਕੋਈ ਮੁੰਡਿਆਂ ਦੀ ਬਾਹਰੋਂ ਆਈ, ਬਾਹਰ ਹੋਈ ਸੀ, ਫਿਰ ਉਹ ਇੱਥੇ ਆ ਕੇ ਦੁਬਾਰਾ ਤੋਂ ਲੜੇ ਆ।
ਇੱਥੇ ਆ ਕੇ ਉਹਨਾਂ ਨੇ ਗੱਡੀਆਂ ਦੇ ਸ਼ੀਸ਼ੇ ਵਗੈਰਾ ਤੋੜੇ ਆ। ਬਾਕੀ ਆਪਾਂ ਕੋਸ਼ਿਸ਼ ਕਰ ਰਹੇ ਆ, ਜਿੱਦਾਂ ਦਾ ਵੀ ਹੋਊਗਾ, ਜੇ ਸਾਨੂੰ ਕੋਈ ਐਮਐਲਆਰ ਆਉਂਦੀ ਹੈ, ਉਸ ਹਿਸਾਬ ਨਾਲ ਆਪਾਂ ਕਾਰਵਾਈ।
ਸਰ, ਲੜਾਈ ਦਾ ਕਾਰਨ ਨਹੀਂ ਪਤਾ ਲੱਗਾ ਕੁਝ?
ਲੜਾਈ ਦਾ ਕਾਰਨ ਫਿਲਹਾਲ ਤੇ ਅਜੇ ਤੱਕ ਨਾ ਹੀ ਆਪਾਂ ਮੁਹੱਲੇ ਤੋਂ ਹੀ ਅਜੇ ਤੱਕ ਪਤਾ ਕੀਤਾ ਹੈ, ਅਜੇ ਤੱਕ ਇਹਨਾਂ ਨੂੰ ਵੀ ਨਹੀਂ ਪਤਾ ਲੜਾਈ ਦਾ ਕਾਰਨ ਕੀ ਹੈ। ਪਹਿਲਾਂ ਲੜਾਈ ਐਕਚੁਅਲ 'ਚ ਹੋਈ ਬਾਹਰ ਹੈ।
ਠੀਕ ਹੈ।
ਬਾਅਦ 'ਚ ਇੱਥੇ ਆ ਕੇ ਲੜੀ।
ਸਰ, ਕੋਈ ਫਾਇਰ ਦੀ ਘਟਨਾ ਵੀ ਹੋਈ ਹੈ? ਇੱਕ ਮੁਹੱਲਾ ਬਾਰੇ ਕਹਿੰਦੇ ਕਿ ਫਾਇਰ ਵਗੈਰਾ ਦਾ ਵੀ ਕੋਈ ਮਾਮਲਾ ਸਾਹਮਣੇ
ਨਹੀਂ ਜੀ, ਫਾਇਰ ਦਾ ਅਜੇ ਤੱਕ ਕੋਈ ਮਾਮਲਾ ਹੀ ਨਹੀਂ ਸਾਹਮਣੇ ਆਇਆ।
ਕੋਈ ਵਿਅਕਤੀਆਂ ਦਾ ਪਤਾ ਲੱਗ ਸਕਿਆ ਕਿ ਕੌਣ ਕੌਣ ਸੀ ਵਿਅਕਤੀ?
ਵਿਅਕਤੀ ਨੂੰ ਪਤਾ ਕਰ ਲਾਂਗੇ, ਕੈਮਰੇ ਵਗੈਰਾ ਲੱਗੇ, ਕੈਮਰੇ ਤੋਂ ਸ਼ਨਾਖਤ ਕਰਾਵਾਂਗੇ।
ਕੋਈ ਰਾਉਂਡ ਅਪ ਕੀਤਾ ਇੱਥੋਂ ਕੋਈ?
ਨਹੀਂ, ਫਿਲਹਾਲ ਨਹੀਂ ਕੀਤਾ।
ਠੀਕ।